ਸਤਿ ਸ਼੍ਰੀ ਅਕਾਲ ਦੋਸਤੋ, prime samana ਤੇ ਤੁਹਾਡਾ ਸਵਾਗਤ ਹੈ। ਪੰਜਾਬ ਸਰਕਾਰ ਵੱਲੋਂ ਸੂਬੇ 'ਚ ਜਿਨ੍ਹਾਂ ਲੋਕਾਂ ਦੇ ਬਰਸਾਤਾਂ ਦੇ ਦਿਨਾਂ ਵਿੱਚ ਘਰ ਡਿੱਗੇ ਸਨ, ਉਹਨਾਂ ਨੂੰ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਪ੍ਰਵਾਨਗੀ ਪੱਤਰ ਵੰਡੇ ਗਏ। ਵਿਧਾਇਕ ਜੋੜਾਮਾਜਰਾ ਦੇ ਪੀਏ ਗੁਰਦੇਵ ਸਿੰਘ ਟਿਵਾਣਾ ਨੇ ਦੱਸਿਆ ਕਿ ਹਲਕਾ ਵਿਧਾਇਕ ਚੇਤਨ ਸਿੰਘ ਜੋੜਾਮਾਜਰਾ ਦੇ ਯਤਨਾਂ ਹਲਕਾ ਸਮਾਣਾ ਦੇ ਉਨੱਤੀ ਲਾਭਪਾਤਰੀਆਂ ਨੂੰ ਤਰਤਾਲੀ ਲੱਖ ਪੰਜਾਹ ਹਜ਼ਾਰ ਰੁਪਏ ਦੇ ਪ੍ਰਵਾਨਗੀ ਪੱਤਰ ਵੰਡੇ ਗਏ। ਸਥਾਨਕ ਰੈਸਟ ਹਾਊਸ 'ਚ ਆਯੋਜਿਤ ਇਸ ਸਮਾਰੋਹ ਦੌਰਾਨ ਮਾਰਕੀਟ ਕਮੇਟੀ ਸਮਾਣਾ ਦੇ ਚੇਅਰਮੈਨ ਬਲਕਾਰ ਸਿੰਘ ਗੱਜੂ ਮਾਜਰਾ, ਆਪ ਆਗੂ ਹਰਜਿੰਦਰ ਸਿੰਘ ਮਿੰਟੂ ਅਤੇ ਪੀਏ ਗੁਰਦੇਵ ਸਿੰਘ ਟਿਵਾਣਾ ਨੇ ਹਰੇਕ ਲਾਭਪਾਤਰੀਆਂ ਨੂੰ ਪ੍ਰਵਾਨਗੀ ਪੱਤਰ ਸੌਂਪੇ। ਸਮਾਣਾ ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ।
ਇਹ ਸਰ ਸਾਡੇ ਪੰਜਾਬ ਦੇ ਹਰਮਨ ਪਿਆਰੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਯੋਗ ਅਗਵਾਈ ਦੇ ਹੇਠਾਂ ਤੇ ਹਲਕਾ ਵਿਧਾਇਕ ਸਰਦਾਰ ਚੇਤਨ ਸਿੰਘ ਜੋੜਾਮਾਜਰਾ ਜੀ ਦੇ ਯਤਨਾਂ ਸਦਕਾ ਸਾਡੇ ਸਮਾਣੇ ਹਲਕੇ ਦੇ ਅੱਜ ਅਸੀਂ ਉਨੱਤੀ ਜਿਹੜੇ ਬੈਨੀਫਿਸ਼ਰੀ ਨੇ ਉਹਨਾਂ ਨੂੰ, ਜਿਨ੍ਹਾਂ ਦੇ ਮ- ਮਕਾਨ ਕੱਚੇ ਸੀਗੇ, ਬਾਲੇ ਵਾਲੀਆਂ ਛੱਤਾਂ ਸੀਗੀਆਂ, ਉਹਨਾਂ ਨੂੰ ਪੱਕੇ ਮਕਾਨ ਬਣਾਉਣ ਵਾਸਤੇ ਡੇਢ ਡੇਢ ਲੱਖ ਰੁਪਏ ਦੇ ਜਿਹੜੇ ਅੱਜ ਇਹ ਸੈਂਕਸ਼ਨ ਲੈਟਰ ਇਹਨਾਂ ਨੂੰ ਵੰਡੇ ਨੇ। ਤੇ ਇਹਦੇ ਵਿੱਚ ਜਿਹੜੀਆਂ ਹਦਾਇਤਾਂ ਨੇ, ਇਹ ਜਿਹੜਾ ਪੈਸਾ ਹੈ ਇਹ ਸਿਰਫ ਮਕਾਨ ਤੇ ਹੀ ਲੱਗ ਸਕੂਗਾ। ਪਹਿਲੀ ਕਿਸ਼ਤ ਹੈ ਜਿਹੜੀ ਉਹ ਸੱਤਰ ਹਜ਼ਾਰ ਰੁਪਈਆ ਦੇਣੀ ਹੈ। ਜਦੋਂ ਮਕਾਨ ਦਾ ਕੰਮ ਸ਼ੁਰੂ ਕਰ ਲਿਆ ਫਿਰ ਉਸ ਤੋਂ ਬਾਅਦ ਚਾਲੀ ਹਜ਼ਾਰ ਰੁਪਈਆ ਦੇਣਾ, ਫਿਰ ਦਸ ਹਜ਼ਾਰ ਰੁਪਈਆ ਦੇਣਾ ਤੇ ਫਿਰ ਤੀਹ ਹਜ਼ਾਰ ਰੁਪਈਏ ਦਾ ਜਿਹੜਾ ਹੈਗਾ ਆਪਣਾ ਜਿਹੜੀ ਲੇਬਰਾਂ ਨੇ, ਦਿਹਾੜੀਆਂ ਨੇ, ਉਹ ਦੇਣੀਆਂ ਨੇ। ਤੇ ਅੱਜ ਸਾਡੇ ਕੋਲ ਜਿਹੜੇ ਉਨੱਤੀ ਬੈਨੀਫਿਸ਼ਰੀਆਂ ਦੀ ਲਿਸਟ ਆਈ ਹੈ, ਉਹ ਉਹਨਾਂ ਦਾ ਜਿਹੜਾ ਹੱਕ ਸੀਗਾ ਆਪਣਾ ਬੈਨੀਫਿਸ਼ਰੀ ਦਾ ਕੱਚੇ ਮਕਾਨਾਂ ਵਾਲਿਆਂ ਦਾ, ਉਹ ਉਹਨਾਂ ਨੂੰ ਆਪਣਾ ਅੱਜ ਇੱਥੇ ਦਿੱਤਾ ਗਿਆ। ਸੋ ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦਾ ਤੇ ਹਲਕਾ ਵਿਧਾਇਕ ਸਰਦਾਰ ਚੇਤਨ ਸਿੰਘ ਜੋੜਾਮਾਜਰਾ ਜੀ ਦਾ, ਜਿਨ੍ਹਾਂ ਨੇ ਲੋੜਵੰਦ ਪਰਿਵਾਰਾਂ ਦੀ ਅੱਜ ਬਾਂਹ ਫੜੀ ਹੈ ਤੇ ਇਹਨਾਂ ਨੂੰ ਜਿਹੜੇ ਕੱਚੇ ਮਕਾਨ ਨੇ ਜਿਹੜੇ ਬਾਰਿਸ਼ਾਂ ਦੇ ਵਿੱਚ ਚੋਣ ਲੱਗ ਜਾਂਦੇ ਸੀਗੇ, ਤੇ ਅੱਜ ਇਹਨਾਂ ਨੂੰ ਪੱਕੇ ਮਕਾਨ ਬਣਾਉਣ ਵਾਸਤੇ ਜਿਹੜੀ ਇਹ ਰਾਸ਼ੀ ਜਾਰੀ ਕੀਤੀ ਗਈ ਹੈ।
ਧੰਨਵਾਦ ਕਰਦੇ ਆ ਵੀ ਉਹਨਾਂ ਨੇ ਜਿਹੜੇ ਪੈਸੇ ਨੂੰ ਗਰੀਬ ਪਰਿਵਾਰਾਂ ਨੂੰ ਦਵਾ ਕੇ ਦਵਾਏ ਨੇ।
ਸਿੰਘ ਜੀ, ਪੰਚਾਇਤ ਮੈਂਬਰ ਨਮਾਦਾ ਤੋਂ।
ਕੀ ਕਹਿਣਾ ਚਾਹੁੰਦੇ ਜੀ?
ਅਸੀਂ ਮੁੱਖ ਮੰਤਰੀ ਭਗਵੰਤ ਮਾਨ ਜੀ ਬਹੁਤ ਧੰਨਵਾਦ ਕਰਦੇ ਹਾਂ ਜੀ। ਸਰਦਾਰ ਚੇਤਨ ਸਿੰਘ ਜੋੜਾਮਾਜਰਾ ਐਮਐਲਏ ਹਲਕਾ ਸਮਾਣਾ, ਤੁਹਾਡੇ ਨਮਾਦਾ ਪਿੰਡ ਦੇ ਤਿੰਨ ਘਰਾਂ ਨੂੰ ਵਿੱਤੀ ਸਹਾਇਤਾ ਡੇਢ ਡੇਢ ਲੱਖ ਰੁਪਏ ਮਿਲੀ ਆ, ਜੋ ਬਾਰਿਸ਼ ਦੌਰਾਨ ਘਰ ਡਿੱਗੇ ਤੇ ਇਹਨਾਂ ਦੇ ਬਹੁਤ ਧੰਨਵਾਦ ਕਹਿੰਦੇ ਸਰਕਾਰ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਗੁਰਧਿਆਨ ਸਿੰਘ ਜੀ।
ਗੁਰਧਿਆਨ ਸਿੰਘ, ਕਿਹੜਾ ਪਿੰਡ ਤੁਹਾਡਾ?
ਸਾਡਾ ਨਮਾਦਾ ਪਿੰਡ ਹੈ ਜੀ।
ਨਮਾਦਾ।
ਹਾਂਜੀ ਹਾਂਜੀ।
ਇਹ ਜਿਹੜਾ ਉਪਰਾਲਾ ਸਰਕਾਰ ਵੱਲੋਂ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਸਰਕਾਰ ਦਾ, ਪੰਜਾਬ ਸਰਕਾਰ ਦਾ ਤੇ ਸੈਂਟਰ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ। ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਰਦਾਰ ਚੇਤਨ ਸਿੰਘ ਜੋੜਾਮਾਜਰਾ ਜੀ ਦਾ, ਟਿਵਾਣਾ ਸਾਹਿਬ ਦਾ ਅਸੀਂ ਦਿਲੋਂ ਲਾ ਕੇ ਧੰਨਵਾਦ ਕਰਦੇ ਹਾਂ ਸਰਕਾਰ ਦਾ। ਸਾਡਾ ਸਾਡੀ ਮਤਲਬ ਕਿ ਸਰਕਾਰ ਨੇ ਬਹੁਤ ਸੁਣੀ ਹੈ ਜੀ।